ਤੁਹਾਡਾ ਕਿਹੜਾ ਪਿੰਡ ਆ?
ਮੇਰਾ ਨਾਮ ਜੀ ਪੱਪੂ ਪੱਪੂ ਸਿੰਘ ਹੈ ਜੀ, ਪਿੰਡ ਧੂਰਕੋਟ ਟਾਹਲੀ ਵਾਲਾ ਜੀ।
ਤੁਹਾਡੀ ਘਰ ਵਾਲੀ ਦਾਖਲ ਇੱਥੇ, ਕੀ ਗੱਲ ਹੋਈ ਹੈ?
ਇਹ ਜੀ ਇੱਕ ਲੜਾਈ ਹੋ ਗਈ ਪਿੰਡ ਸਾਡੇ।
ਹੂੰ।
ਮੈਂ ਕਿਸੇ ਤੋਂ ਪੈਸੇ ਲੈਣੇ ਸੀ।
ਪਿੰਡ ਕਿਹੜਾ ਜੀ?
ਧੂਰਕੋਟ ਟਾਹਲੀ ਵਾਲਾ ਜੀ।
ਅੱਛਾ ਜੀ।
ਅਤੇ ਪੈਸੇ ਲੈਣੇ ਸੀ, ਕਿਸੇ ਜਨਾਨੀ ਤੋਂ ਲੈਣੇ ਪੈਸੇ, ਬੁੜੀ ਤੋਂ ਜੀ। ਮੈਂ ਪਾਉਂਦਾ ਸੀ ਕਮੇਟੀ, ਅਤੇ ਉਹਨਾਂ ਨੇ ਕਮੇਟੀ ਹੋਏ ਨੂੰ ਦੋ ਤਿੰਨ ਸਾਲ ਹੋ ਗਏ ਖਤਮ ਹੋਏ ਨੂੰ, ਅਤੇ ਮੈਂ ਉਹਨਾਂ ਦੇ ਘਰੇ ਦੋ ਤਿੰਨ ਵਾਰੀ ਗਿਆ ਪੈਸੇ ਲੈਣ, ਅਤੇ ਉਹਨਾਂ ਨੇ ਮੈਂ ਲਾਰੇ ਲਾਈ ਜਾਂਦੇ, ਕਹਿੰਦੇ ਦੇ ਦਾਂਗੇ ਦੇ ਦਾਂਗੇ, ਦੋ ਸਾਲ ਅੜਕ ਜਾ, ਤਿੰਨ ਸਾਲ ਅੜਕ ਜਾ। ਮੈਂ ਕਿਹਾ ਚਲੋ ਕੋਈ ਨਹੀਂ, ਮੈਂ ਚੱਲ ਆਪਦੇ ਵਰਗੇ ਹੁੰਦੇ ਆ। ਉਹ ਜਿਹੜੇ ਨਾਲ ਜਿਹੜਾ ਮੁੰਡਾ ਹੋਰ ਆ ਸ਼ਿੰਦਰਪਾਲ ਜੀ, ਉਹ ਸਾਰੀ ਗੱਲ ਉਹਨੂੰ ਦੱਸ ਦਿੰਦੀ ਸੀ ਜਾ ਕੇ, ਅਤੇ ਉਹ ਮੁੜ ਕੇ ਮੇਰੀ ਘਰ ਵਾਲੀ ਦੋ ਤਿੰਨ ਵਾਰ ਰਾਹ 'ਚ ਰੁਕਿਆ ਹੀ ਜਾਂਦੀ ਹੈ, ਦੂਜੇ ਧੂਰਕੋਟ ਸਕੂਲ 'ਚ ਲੱਗੀ ਵੀ ਆ ਜੀ। ਇਹ ਕਰਦੀ ਝਾੜੂ ਪੋਚੇ ਦਾ ਕੰਮ ਉੱਥੇ ਜੀ। ਇਹਨੇ ਦੋ ਉਹਨੇ ਦੋ ਤਿੰਨ ਵਾਰ ਰੋਕਿਆ ਅਤੇ ਇਹਨੇ ਮੈਨੂੰ ਦੱਸਤਾ ਜੀ। ਮੈਂ ਕਿਹਾ ਚੱਲ ਕੋਈ ਨਹੀਂ, ਜੇ ਆਪਾਂ ਹੁਣ ਗਰੀਬ ਬੰਦੇ ਕੀ ਕਰ ਸਕਦੇ ਹਾਂ।
ਕਿੰਨੀ ਕਮੇਟੀ ਤੇ ਕਿੰਨੇ ਪੈਸੇ ਲੈਣੇ?
ਬਿਆਲੀ ਹਜ਼ਾਰ ਲੈਣੇ ਜੀ ਸਰ।
ਕਿੰਨੀ ਕਮੇਟੀ ਪਾਉਂਦੇ?
ਮੈਂ ਪਾਉਂਦਾ ਜੀ ਕਿਤੇ ਪੰਦਰਾਂ ਸੌ ਜੀ, ਕਿਤੇ ਸੋਲਾਂ ਸੌ ਜੀ ਮਹੀਨੇ ਬਾਅਦ ਜੀ।
ਉਹਦੀ ਲਿਖਤ ਹੈਗੀ ਕੋਈ, ਸਾਈਨ ਹੈਗੇ ਕਾਪੀ ਦੇ?
ਨਹੀਂ, ਲਿਖਤ ਹੈ ਨਹੀਂ ਸਰ, ਸਾਡੇ ਕੋਲ ਲਿਖਤ ਹੈ ਨਹੀਂ।
ਹੂੰ।
ਉਹ ਕਮੇਟੀ ਦੂਜੇ ਹੀ ਹੁੰਦਾ ਜੀ, ਉਹਦੀ ਕੋਈ ਲਿਖਤ ਭਰ ਨਹੀਂ ਹੁੰਦਾ ਜੀ।
ਹੂੰ।
ਅਤੇ ਉਹ ਜਦੋਂ ਮੈਂ ਮੰਗਦੇ ਸੀ, ਉਹ ਐਂ ਕਰਕੇ ਅਤੇ ਮੁੜ ਕੇ ਸ਼ਿੰਦਰਪਾਲ ਨੇ ਰੋਕ ਲਿਆ ਦੋ ਤਿੰਨ ਵਾਰੀ। ਮੈਂ ਕਿਹਾ ਚੱਲ ਕੋਈ ਨਹੀਂ। ਹੁਣ ਉਹ ਸਾਡੇ ਪਿੰਡ ਦਾ ਹੀ ਆ, ਧੂਰਕੋਟ ਟਾਹਲੀ ਵਾਲੇ ਦਾ ਜੀ, ਜ਼ਿਮੀਂਦਾਰ ਆ ਜੀ ਉਹ।
ਸ਼ਿੰਦਰਪਾਲ ਕੌਣ ਆ ਤੇ ਕਿੱਥੋਂ ਦਾ ਹੈ? ਹੂੰ।
ਇਹਦੀ ਗੱਲਬਾਤ ਉਹਦੇ ਨਾਲ ਸਿੱਧੀ ਗੱਲ ਮੈਂ ਤੁਹਾਨੂੰ ਦੱਸਾਂ ਜੀ।
ਹੂੰ।
ਅਤੇ ਉਹ ਦੂਜਾ ਜਦੋਂ ਉਹ ਕਹਿੰਦੇ ਆ, ਮੁੜ ਕੇ ਕੱਲ੍ਹ ਦੀ ਗੱਲ ਆ, ਹੁਣ ਤੁਹਾਨੂੰ ਦੱਸਦਾ। ਇਹ ਮੇਰੇ ਕੋਲ ਗਈ ਖੇਤ, ਮੈਂ ਖੇਤ ਚਾਰ ਪਾਈ ਜਾਂਦਾ ਸੀਗਾ ਜੀ, ਅਤੇ ਇਹ ਛੱਲੀਆਂ ਲੈਣ ਗਈ ਸੀ, ਅਤੇ ਇਹ ਕਿਤੇ ਸ਼ਿੰਦਰਪਾਲ ਨੂੰ ਪਤਾ ਲੱਗ ਗਿਆ ਖੇਤ ਗਈ ਇਕੱਲੀ। ਅਤੇ ਜਦੋਂ ਇਹ ਮੁੜ ਕੇ ਆਈ ਉੱਧਰੋਂ ਖੇਤੋਂ ਜੀ, ਅਤੇ ਮੁੜ ਕੇ ਸ਼ਿੰਦਰਪਾਲ ਨੇ ਦੂਰੋਂ ਵੇਖ ਕੇ ਇਹਨੂੰ ਗਾਲਾਂ ਕੱਢਣ ਲੱਗ ਗਿਆ ਜੀ। ਜਦੋਂ ਨੇੜੇ ਆ ਗਈ ਅਤੇ ਮੁੜ ਕੇ ਗਾਲਾਂ ਗੁਲਾਂ ਕੱਢਣ ਲੱਗ ਗਏ, ਕਹਿੰਦੇ ਵੀਰੇ ਸਾਨੂੰ ਗਾਲਾਂ ਨਾ ਕੱਢ, ਜੇ ਅਸੀਂ ਪੈਸੇ ਲੈਣੇ ਆ, ਜੇ ਤੈਨੂੰ ਤਕਲੀਫ ਆ ਤੂੰ ਪੈਸੇ ਦੇ ਦੇ। ਅਤੇ ਉਹ ਕਹਿੰਦਾ ਅਸੀਂ ਕਾਹਤੋਂ ਦੇਈਏ, ਅਤੇ ਉਹ ਕਹਿੰਦਾ ਤੂੰ ਬੋਲ ਨਾ। ਫਿਰ ਇਹ ਕਰਦੇ ਹੱਥੋਂ ਪਾਈ ਹੋ ਗਈ, ਹੱਥੋਂ ਪਾਈ ਹੋ ਗਏ, ਗਲ ਗੋਲੇ ਕੱਢੇ ਅਤੇ ਇਹਨਾਂ ਨੇ ਉਹਨਾਂ ਨੇ ਲੱਤ ਲੁੱਤ ਮਾਰਿਆ ਜੀ ਇਹਦੇ ਢਿੱਡ 'ਤੇ ਜੀ, ਬਾਹਾਂ ਬੂਹਾਂ ਖਿੱਚਿਆ ਜੀ, ਝੱਗੇ ਝੁੱਗੇ ਪਾੜ ਤੇ ਉਹਨਾਂ ਨੇ ਜੀ, ਘਰੂਣ ਘਰੂਣ ਮਾਰਿਆ ਛਾਤੀ 'ਤੇ ਜੀ।
ਹੂੰ। ਹੂੰ।
ਅਤੇ ਉਹਨੇ ਅੱਧੇ ਕੁ ਤੋਲੇ ਦਾ ਬਾਲੀ ਪਾਈ ਕੰਨ 'ਚ ਜੀ, ਉਹ ਵੀ ਨਹੀਂ ਸਾਨੂੰ ਲੱਭਿਆ ਜੀ।
ਹੂੰ। ਬਾਣੀ ਦੋਨੇ ਗਾਇਬ ਆ ਕਿ
ਦੋਨੇ ਦੋਨੇ ਹੀ ਗਾਇਬ ਆ ਜੀ।
ਅਸੀਂ ਦੁਬਾਰਾ ਉੱਥੇ
ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਹੂੰ, ਪੁਲਿਸ ਆਈ ਸੀ, ਬਿਆਨ ਲੈ ਕੇ ਗਈ ਹੈ?
ਪੁਲਿਸ ਆਈ ਆ, ਬਿਆਨ ਲੈ ਗਈ ਅਤੇ ਉਹਨਾਂ ਨੇ ਕੁਛ ਦੱਸਿਆ ਨਹੀਂ। ਕਹਿੰਦਾ ਚੱਲ ਜਿਹੜੇ ਕਾ ਬਣਦੇ ਆ ਇਹਨਾਂ ਦੇ ਉਹ ਅਸੀਂ।
ਕਮੇਟੀ ਸੀ ਕਮਲਜੀਤ ਕੋਲੇ, ਕਮਲਜੀਤ ਕੋਲ ਕਮੇਟੀ ਸੀ ਅਤੇ ਮੈਂ ਉਹ ਤੋਂ ਦੋ ਤਿੰਨ ਵਾਰੀ ਕਮੇਟੀ ਮੰਗੀ ਆ ਵੀ ਮੈਨੂੰ ਕਮੇਟੀ ਦਿਓ, ਅਤੇ ਉਹ ਮੈਨੂੰ ਮੋੜ ਕੇ ਇਹ ਜਵਾਬ ਦਿੰਦੀ ਵੀ ਮੈਂ ਤੇਰੀ ਕਮੇਟੀ ਨਹੀਂ ਦੇਣੀ।
ਕਮਲਜੀਤ ਕੌਰ ਕੌਣ ਆ?
ਕਮਲਜੀਤ ਸਾਡੇ ਪਿੰਡੋਂ ਹੀ ਆ।
ਹੂੰ।
ਅਤੇ ਜਦੋਂ ਉਹਨਾਂ ਨੂੰ ਮੈਂ ਕਿਹਾ ਵੀ ਕਮ ਕਮੇਟੀ ਤਾਂ ਤੈਨੂੰ ਦੇਣੀ ਪਈ, ਜਦੋਂ ਅਸੀਂ ਦਿੱਤੀ ਆ ਤੈਨੂੰ, ਹੈ ਨਾ। ਅਤੇ ਮੁੜ ਕੇ ਵੀ ਜਿਹੜਾ ਛਿੰਦਰੀ ਆ, ਉਹਨੇ ਮੈਨੂੰ ਸਕੂਲ ਤੋਂ ਆਉਣ ਤੋਂ ਉਹਨੇ ਮੈਨੂੰ ਦੋ ਦਿਨ ਰੋਕਿਆ।
ਤੁਸੀਂ ਕਿੱਥੇ ਕੰਮ ਕਰਦੇ ਹੋ?
ਮੈਂ ਸਕੂਲ 'ਚ ਕੰਮ ਕਰਦੇ, ਸੈਕਰਡ ਹਾਰਟ ਕਨਵੈਂਟ ਸਕੂਲ 'ਚ, ਪ੍ਰਾਈਵੇਟ 'ਚ, ਕੱਸੀ ਦੇ ਨਾਲ ਆ ਜੀ।
ਹੂੰ। ਕਿੱਥੇ ਹੈ ਇਹ? ਧੂਰਕੋਟ।
ਹਾਂਜੀ, ਸੜਕ ਵਾਲੇ ਧੂਰਕੋਟ, ਉਹ ਵੀ ਸਾਡੇ ਪਿੰਡੋਂ ਹੀ ਆ, ਧੂਰਕੋਟ ਟਾਹਲੀ ਵਾਲੇ ਤੋਂ।
ਤੇ ਸ਼ਿੰਦਰੀ ਕੌਣ ਆ? ਅੱਛਾ, ਕਿੰਨੇ ਚਿਰ ਤੋਂ ਕਮੇਟੀ ਪਾਉਂਦੇ ਹੋ?
ਹਾਂਜੀ, ਇਸ ਕਮੇਟੀ ਪੂਰੀ ਹੋਈ ਨੂੰ ਤਿੰਨ ਸਾਲ ਹੋ ਗਏ ਜੀ, ਦੋ ਸਾਲ ਕਮੇਟੀ ਭਰੀ ਆ।
ਹੂੰ, ਕਿੰਨੀ ਕਮੇਟੀ ਭਰਦੇ ਸੀ?
ਕਮੇਟੀ ਮੇਰੇ ਘਰ ਵਾਲੇ ਭਰਦੇ ਸੀ, ਉਹ ਬਾਈ ਕੁ ਸੌ ਰੁਪਇਆ ਭਰਦੇ ਸੀ, ਜਾਣੀ ਕਿ ਮਹੀਨੇ ਮਗਰੋਂ ਬਾਈ ਸੌ ਰੁਪਇਆ ਭਰਦੇ ਸੀ।
ਕਿੰਨੇ ਪੈਸੇ ਲੈਣੇ ਤੁਸੀਂ?
ਬਿਆਲੀ ਹਜ਼ਾਰ ਰੁਪਇਆ।
ਤੇ ਕੀ ਕਹੇ ਉਦੋਂ ਸ਼ਿੰਦਰੀ ਕੀ ਕਹਿੰਦਾ ਫਿਰ?
ਛਿੰਦਰੀ ਮੈਨੂੰ ਕਹਿੰਦਾ, ਇਹੀ ਕਹਿੰਦਾ ਵੀ ਵੀ ਥੋਥੋਂ ਤੁਹਾਨੂੰ ਪੈਸੇ ਨਹੀਂ ਮਿਲਣੇ, ਉਹ ਤੋਂ ਵਿਚਾਰੀ ਤੋਂ ਪੈਸੇ ਨਹੀਂ ਦਿੱਤੇ ਜਾਣਗੇ।
ਹੂੰ ਹੂੰ
ਮੈਂ ਕਿਹਾ ਵੀ ਤੈਨੂੰ ਇੰਨਾ ਹੀ ਦੁੱਖ ਆ, ਤੂੰ ਦੇ ਦੇ ਪੈਸੇ ਜੇ ਉਹ ਵਿਚਾਰੀ ਆ ਤਾਂ। ਅਸੀਂ ਵੀ ਵਿਚਾਰੇ, ਅਸੀਂ ਵੀ ਮਿਹਨਤ ਕਰਕੇ ਦਿੱਤੇ ਆ ਪੈਸੇ, ਅਸੀਂ ਕਿਹੜਾ ਹਰਾਮ ਦੇ ਦਿੱਤੇ ਆ ਪੈਸੇ।
ਹੂੰ
ਅਤੇ ਐਂ ਮੁੜ ਕੇ ਵੀ ਉੱਦੇ ਮੈਂ ਕਿਹਾ ਵੀ ਤੈਨੂੰ ਕੋਈ ਵੀ ਗੱਲਬਾਤ ਆ, ਤੂੰ ਘਰੇ ਆ, ਸਾਡੇ ਘਰ ਦੇ ਕੋਲੇ ਗੱਲ ਕਰ, ਵੀ ਰਾਹਾਂ 'ਚ ਤੇਰਾ ਕੋਈ ਫਾਇਦਾ ਨਹੀਂ ਮੈਨੂੰ ਰੋਕਣ ਦਾ। ਅਤੇ ਉਹ ਮੈਨੂੰ ਦੋ ਦਿਨ ਰਾਹਾਂ 'ਚ ਰੋਕਿਆ ਅਤੇ ਜਦੋਂ ਤੀਜਾ ਚਾਂਸ ਪੰਦਰਾਂ ਅਗਸਤ ਸੀ ਜੀ, ਮੈਨੂੰ ਛੁੱਟੀ ਸੀ ਸਕੂਲ ਤੋਂ, ਛੁੱਟੀ ਸੀ। ਮੇਰੇ ਘਰ ਵਾਲੇ ਕਹਿੰਦੇ ਵੀ ਕੁੜੀਆਂ ਆਉਣ ਵਾਲੀਆਂ, ਵੀ ਤੂੰ ਖੇਤੋਂ ਜਾ ਕੇ ਛੱਲੀਆਂ ਲੈ ਆਈ। ਜਦੋਂ ਮੈਂ ਛੱਲੀਆਂ ਲੈਣ ਗਈ ਉੱਥੇ, ਅਤੇ ਜਦੋਂ ਉੱਧਰੋਂ ਵਾਪਸੀ ਹੋਈ ਅਤੇ ਮੈਨੂੰ ਦੂਰੋਂ ਦੇਖ ਕੇ ਮੋਟਰਸਾਈਕਲ ਪਿੱਛੇ ਖੜ੍ਹਾ ਕੇ ਅਤੇ ਮੈਨੂੰ ਗਾਲਾਂ ਗੂਲਾਂ ਕੱਢਣ ਲੱਗ ਗਏ। ਜਦੋਂ ਗਾਲਾਂ ਕੱਢਣ ਲੱਗ ਗਏ, ਮੈਂ ਕਿਹਾ ਵੀ ਤੈਨੂੰ ਇਕੱਲੇ ਨੂੰ ਬੋਲਣਾ ਆਉਂਦਾ, ਮੈਨੂੰ ਵੀ ਆਉਂਦਾ ਗਾ, ਤੈਨੂੰ ਕਿਹੜੀ ਗੱਲ ਦਾ ਦੁੱਖ ਆ, ਕਮਲ ਨਾਲ ਤੇਰਾ ਕੀ ਰਿਸ਼ਤਾ ਗਾ? ਜਦੋਂ ਇੱਦਾਂ ਮੈਂ ਬੋਲੀ ਅਤੇ ਉਹ ਮੈਨੂੰ ਵੀ ਕੁੱਟਣ ਮਾਰਨ ਲੱਗ ਗਿਆ, ਮੇਰੇ ਬਾਹਾਂ ਮੋੜਨ ਲੱਗ, ਮੇਰੇ ਝੱਗੇ ਖਿੱਚ ਤੇ ਉਹਨੇ, ਮੇਰੇ ਕੱਪੜੇ ਪਾੜੇ ਉਹਨੇ।
ਹੂੰ ਹੂੰ
ਅਤੇ ਜਦੋਂ ਕੱਪੜੇ ਪਾੜੇ ਅਤੇ ਵਾਹਵਾ ਜਾਣੀ ਕਿ ਮੈਨੂੰ ਮਧੋਲਤਾ ਉਹਨੇ, ਮੇਰੇ ਲੱਤਾਂ ਲੁੱਤਾਂ ਮਾਰੀਆਂ। ਮੇਰੇ ਵੱਡੇ ਆਪਰੇਸ਼ਨ ਨਾਲ ਮੇਰਾ ਛੋਟਾ ਬੇਟਾ ਹੋਇਆ ਗਾ ਅਤੇ ਉਹਦੇ ਕਰਕੇ ਮੈਨੂੰ ਅੰਦਰੋਂ ਤਕਲੀਫ ਸੀ ਜੀ। ਮੇਰੇ ਮੋਢੇ ਦੋਨੇ ਠੁੱਕ ਗਏ ਉਹਨੇ ਜਦੋਂ ਬਾਹਾਂ ਮੇਰੀਆਂ ਮੋੜੀਆਂ ਦੋਨੇ ਛਿੰਦਰੀ ਨੇ।
ਹੁਣ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ, ਇਨਸਾਫ ਚਾਹੀਦਾ ਸਾਨੂੰ।
ਹੂੰ, ਪੁਲਿਸ ਆਈ?
ਹਾਂਜੀ, ਆਏ ਸੀ।
ਕੀ ਬਿਆਨ ਲੈ ਗਏ ਤੁਹਾਡੇ?
ਹਾਂਜੀ, ਬਿਆਨ ਲੈ ਗਏ।
ਕੀ ਕਹਿੰਦੀ ਹੈ ਪੁਲਿਸ?
ਪੁਲਿਸ ਕੁਛ ਨਹੀਂ ਕਰ ਕਹਿ ਕੇ ਗਏ, ਬਿਆਨ ਲਿਖ ਕੇ ਲੈ ਗਏ।
ਹੂੰ, ਤੇ ਸ਼ਿੰਦਰ ਤੇ ਉਹ ਤੁਹਾਡੇ ਪਿੰਡ ਦੇ ਹੀ ਆ ਦੋਨੇ?
ਹਾਂਜੀ, ਦੋਨੇ ਸਾਡੇ ਪਿੰਡ ਦੇ ਹੀ ਆ, ਕਮਲਜੀਤ ਵੀ ਅਤੇ ਸ਼ਿੰਦਰ ਕੌਰ ਵੀ।
ਕੋਈ ਤੁਹਾਡਾ ਪੁਰਾਣਾ ਰੌਲਾ ਕਿਸੇ ਨਾਲ?
ਕੋਈ ਪੁਰਾਣਾ ਰੌਲਾ ਕਿਸੇ ਨਾਲ ਨਹੀਂ ਸਾਡੇ।
ਹੂੰ।
ਪਿੰਡ ਜਾ ਕੇ ਕਾਰਵਾਈ ਕ ਪਿੰਡ ਜਾ ਕੇ ਕੋਈ ਕਾਰਵਾਈ ਕਰਨੀ ਤਾਂ ਕਰ ਸਕਦੇ ਆ ਤੁਸੀਂ, ਵੀ ਸਾਡਾ ਕਿਸੇ ਨਾਲ ਕੋਈ ਲਿੰਕ ਦਿੰਕ ਨਹੀਂ ਗਾ, ਵੀ ਸਾਡਾ ਕਿਸੇ ਨਾਲ ਕੋਈ ਰੌਲਾ ਨਹੀਂ ਗਾ, ਬਸ ਸਿਰਫ ਸਾਡਾ ਕਮੇਟੀ ਦਾ ਹੀ ਰੌਲਾ ਗਾ, ਉਹ ਵੀ ਕਮਲਜੀਤ ਨਾਲ।
ਮਾਤਾ, ਕੀ ਗੱਲ ਬਣੀ ਅੱਜ ਇਕੱਠੇ ਹੋਏ?
ਗੱਲ ਜੀ ਇਹ ਸਾ ਤਾਂ ਬਣੀ ਹੈ, ਇਹ ਸਾਡੇ ਨਾਲ ਕਮੇਟੀਆਂ ਅਸੀਂ ਲੈਣੀਆਂ ਸੀਗੀਆਂ ਤੇ ਇਹ ਉਹਦੇ ਸਾਡੇ ਨਾਲ ਥਾਣੇ ਚਲੀ ਗਈ ਤੇ ਪਹਿਲਾਂ ਤਾਂ ਇੱਕ ਦੋ ਵਾਰੀ ਘੇਰੀ ਇਹ ਇਹ ਬੋਲੀ ਨਾ। ਅੱਜ ਆਪਦੇ ਘਰ ਵਾਲੇ ਕੋਲੇ ਛੱਲੀਆਂ ਲੈਣ ਗਈ ਤੇ ਉੱਥੇ ਬੁੜੀਆਂ ਬਾਲਣ ਚੁਗਦੀਆਂ ਸੀ ਤੇ ਉਹਨਾਂ ਨੇ ਭੱਜ ਕੇ ਛਡਾਈ ਤੇ ਲੱਤਾਂ ਲੁੱਤਾਂ ਬਾ ਮਾਰੀਆਂ ਤੇ ਲੀੜੇ ਪਾੜ ਤੇ। ਤੇ ਜਦੋਂ ਕੋਈ ਪੈਸੇ ਮੰਗਣ ਜਾਂਦਾ ਤੇ ਉਦੋਂ ਕਹਿ ਦਿੰਦੀ ਆ, ਮੂਹਰੇ ਹੋ ਜਾਂਦਾ, ਜਾਂ ਕਰ ਦਿਓ ਜਿਹੜਾ ਕੁਛ ਕਰਨਾ, ਮੈਂ ਨਹੀਂ ਦਿੰਦਾ।
ਕਿੰਨੇ ਕੁ ਪੈਸੇ ਆ ਜੀ?
ਸਾਡੇ ਤਾਂ ਜੀ ਡੇਢ ਲੱਖ ਰੁਪਈਆ ਏ ਕੱਲਿਆਂ ਦਾ।
ਤੁਹਾਡਾ ਇਕੱਲਿਆਂ ਦਾ?
ਮੈਂ ਤਾਂ ਤਿੰਨ ਗਵਾਂਢਣ ਕਰਕੇ ਤਿੰਨ ਚਾਰ ਪਾਤੀਆਂ, ਮੈਨੂੰ ਨਹੀਂ ਪਤਾ ਸੀ ਇਹਨੇ ਐਂ ਕਰ ਦੇਣਾ।
ਹੋਰ ਕਿੰਨੀਆਂ ਜਾਣੀਆਂ ਤੁਹਾਡੇ ਨਾਲ, ਉਹਨਾਂ ਦੇ ਪੈਸੇ?
ਸਾ ਉਹ ਤਾਂ ਵੀਰ ਜੀ ਕਈਆਂ ਨੂੰ ਤਾਂ ਦੇਈ ਬੈਠੀ ਆ ਹੁਣ ਤੀਹ ਪੈਂਤੀ ਹਜ਼ਾਰ ਤਾਂ ਤੀਹ ਹਜ਼ਾਰ ਤਾਂ ਅੰਦਰ ਪੈ ਦਾ ਹੀ ਆ। ਹੁਣ ਉਹ ਅੱਜ ਉੱਥੇ ਥਾਣੇ 'ਚ ਖੜਾ ਹੈ ਜੀ।
ਥਾਣੇ ਵੀ ਗਏ ਸੀ?
ਥਾਣੇ 'ਚ ਜਾਣਾ ਸੀਗਾ, ਅਸੀਂ ਕਹੀਂ ਦੱਸਿਆ ਸੀ।
ਵੀ ਇਹਦਾ ਕਰਕੇ ਲੈ ਕੇ ਜਾਣੀ ਸੀਗੀ।
ਇਹਨੂੰ ਆਹ ਕੁੱਟਿਆ ਜੀ।
ਤੇ ਦਾ ਹੋਰ ਇਹ ਤਾਂ ਮਸਾਂ ਵਿਚਾਰੀਆਂ ਬੁੜੀਆਂ ਨੇ ਚੱਕ ਕੇ ਲਿਆਂਦੀ।
ਬਾਲੀਆਂ।